ਪਠਾਨਕੋਟ ਪੁਲਿਸ ਨੇ ਜਿੱਤਿਆ ਲੋਕਾਂ ਦਾ ਦਿਲ, ਇੱਕ ਅਗਵਾ ਹੋਏ ਲੜਕੇ ਨੂੰ ਰਿਕਾਰਡ ਸਮੇਂ ਵਿੱਚ ਸੁਰੱਖਿਅਤ ਢੰਗ ਨਾਲ ਬਰਾਮਦ ਕਰ ਲਿਆ ਗਿਆ ਤੇ ਆਪਣੇ ਪਰਿਵਾਰ ਨਾਲ ਮਿਲਾਇਆ ਗਿਆ।
ਘੱਟ ਘੰਟੇ 'ਚ ਤੁਸੀਂ ਟ੍ਰੇਸ ਕੀਤਾ?
ਦੇਖੋ, ਇਹ ਅੱਜ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ। ਤਕਰੀਬਨ ਪੌਣੇ ਤਿੰਨ ਵਜੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ ਔਰ ਜਦੋਂ ਸਾਨੂੰ ਪਤਾ ਲੱਗਿਆ, ਅੱਜ ਮੈਂ ਵੀ ਪਠਾਨਕੋਟ 'ਚ ਹੀ ਸੀਗਾ, ਮੈਂ ਔਰ ਐਸਐਸਪੀ ਸਾਹਿਬ ਇਕੱਠੇ ਕਿਸੇ ਜ਼ਰੂਰੀ ਮੀਟਿੰਗ ਤੇ ਸੀਗੇ। ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਦੇ ਜਿੰਨੇ ਵੀ ਸਾਡੇ ਅਫਸਰ ਆ, ਸਾਡੇ ਐਸਐਚਓ ਸਾਹਿਬਾਨ ਆ ਔਰ ਜਿੰਨੇ ਵੀ ਸਾਡੇ ਸਾਰੇ ਕਰਮਚਾਰੀ ਆ, ਸਾਰਿਆਂ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ। ਬੱਚੇ ਦੇ ਪੇਰੈਂਟਸ ਨੂੰ ਵੀ ਅਸੀਂ ਉਸ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ, ਅਸੀਂ ਉਹ ਕਦਮ ਲਏ। ਸਭ ਤੋਂ ਪਹਿਲਾਂ ਇੱਦਾਂ ਦੇ ਇਨਸੀਡੈਂਟ 'ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਜਾਏ ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ, ਇਹਦੇ ਨਾਲ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ, ਉਹਨਾਂ ਨਾਲ ਵੀ ਉਸ ਵੇਲੇ ਰਾਬਤਾ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ ਸਪੋਰਟ ਕੀਤਾ ਗਿਆ। ਔਰ ਅਲਟੀਮੇਟਲੀ ਅਸੀਂ ਹਿਮਾਚਲ ਪੁਲਿਸ ਦਾ ਵੀ ਮੈਂ thanks ਕਰੂੰਗਾ। ਹਿਮਾਚਲ ਪੁਲਿਸ ਨੇ ਵੀ ਬਹੁਤ ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਨੂੰ ਪੂਰਾ ਸਪੋਰਟ ਕੀਤਾ, ਸਾਡੀ ਪੂਰੀ ਹੈਲਪ ਕੀਤੀ। ਹੁਣ ਵੀ ਅਸੀਂ ਜਦੋਂ ਬੱਚੇ ਨੂੰ ਬਰਾਮਦ ਕੀਤਾ, ਉਸ ਵੇਲੇ ਵੀ ਹਿਮਾਚਲ ਪੁਲਿਸ ਦੇ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ, ਇਹਦੇ 'ਚ ਅਮਿਤ ਰਾਣਾ ਨਾਂ ਦਾ ਇੱਕ ਵਿਅਕਤੀ ਆ ਨੂਰਪੁਰ ਹਿਮਾਚਲ ਦਾ ਔਰ ਉਹਦਾ ਇੱਕ ਸਾਥੀ ਸੋਨੀ, ਇਹਨਾਂ ਦੋਨਾਂ ਨੇ ਇਹਦੇ 'ਚ ਕੀਤਾ ਸੀ ਔਰ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਹੋਰ ਕਿਹੜੇ ਕੌਣ ਬੰਦੇ ਇਹਦੇ ਵਿੱਚ ਇਨਵੋਲਵ ਹੈਗੇ।
ਪਠਾਨਕੋਟ ਪੁਲਿਸ ਨੇ ਜਿੱਤਿਆ ਲੋਕਾਂ ਦਾ ਦਿਲ, ਇੱਕ ਅਗਵਾ ਹੋਏ ਲੜਕੇ ਨੂੰ ਰਿਕਾਰਡ ਸਮੇਂ ਵਿੱਚ ਸੁਰੱਖਿਅਤ ਢੰਗ ਨਾਲ ਬਰਾਮਦ ਕਰ ਲਿਆ ਗਿਆ ਤੇ ਆਪਣੇ ਪਰਿਵਾਰ ਨਾਲ ਮਿਲਾਇਆ ਗਿਆ।
ਘੱਟ ਘੰਟੇ 'ਚ ਤੁਸੀਂ ਟ੍ਰੇਸ ਕੀਤਾ?
ਦੇਖੋ, ਇਹ ਅੱਜ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ। ਤਕਰੀਬਨ ਪੌਣੇ ਤਿੰਨ ਵਜੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ ਔਰ ਜਦੋਂ ਸਾਨੂੰ ਪਤਾ ਲੱਗਿਆ, ਅੱਜ ਮੈਂ ਵੀ ਪਠਾਨਕੋਟ 'ਚ ਹੀ ਸੀਗਾ, ਮੈਂ ਔਰ ਐਸਐਸਪੀ ਸਾਹਿਬ ਇਕੱਠੇ ਕਿਸੇ ਜ਼ਰੂਰੀ ਮੀਟਿੰਗ ਤੇ ਸੀਗੇ। ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਦੇ ਜਿੰਨੇ ਵੀ ਸਾਡੇ ਅਫਸਰ ਆ, ਸਾਡੇ ਐਸਐਚਓ ਸਾਹਿਬਾਨ ਆ ਔਰ ਜਿੰਨੇ ਵੀ ਸਾਡੇ ਸਾਰੇ ਕਰਮਚਾਰੀ ਆ, ਸਾਰਿਆਂ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ। ਬੱਚੇ ਦੇ ਪੇਰੈਂਟਸ ਨੂੰ ਵੀ ਅਸੀਂ ਉਸ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ, ਅਸੀਂ ਉਹ ਕਦਮ ਲਏ। ਸਭ ਤੋਂ ਪਹਿਲਾਂ ਇੱਦਾਂ ਦੇ ਇਨਸੀਡੈਂਟ 'ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਜਾਏ ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ, ਇਹਦੇ ਨਾਲ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ, ਉਹਨਾਂ ਨਾਲ ਵੀ ਉਸ ਵੇਲੇ ਰਾਬਤਾ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ ਸਪੋਰਟ ਕੀਤਾ ਗਿਆ ਔਰ ਅਲਟੀਮੇਟਲੀ ਅਸੀਂ ਹਿਮਾਚਲ ਪੁਲਿਸ ਦਾ ਵੀ ਮੈਂ thanks ਕਰੂੰਗਾ। ਹਿਮਾਚਲ ਪੁਲਿਸ ਨੇ ਵੀ ਬਹੁਤ ਅ, ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਨੂੰ ਪੂਰਾ ਸਪੋਰਟ ਕੀਤਾ, ਸਾਡੀ ਪੂਰੀ ਹੈਲਪ ਕੀਤੀ। ਹੁਣ ਵੀ ਅਸੀਂ ਜਦੋਂ ਬੱਚੇ ਨੂੰ ਬਰਾਮਦ ਕੀਤਾ, ਉਸ ਵੇਲੇ ਵੀ ਹਿਮਾਚਲ ਪੁਲਿਸ ਦੇ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਇਹਦੇ 'ਚ, ਅਮਿਤ ਰਾਣਾ ਨਾਂ ਦਾ ਇੱਕ ਵਿਅਕਤੀ ਆ ਨੂਰਪੁਰ ਹਿਮਾਚਲ ਦਾ ਔਰ ਉਹਦਾ ਇੱਕ ਸਾਥੀ ਸੋਨੀ, ਇਹਨਾਂ ਦੋਨਾਂ ਨੇ ਅ, ਇਹਦੇ 'ਚ ਕੀਤਾ ਸੀ ਔਰ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਹੋਰ ਕਿਹੜੇ ਕੌਣ ਬੰਦੇ ਇਹਦੇ ਵਿੱਚ ਇਨਵੋਲਵ ਹੈਗੇ।